ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਬਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅੱਜ ਜਿਹੜਾ ਭਾਗ ਵਿਚਾਰਨਾ ਹੈ, ਬੜਾ ਹੀ ਧਿਆਨ ਦੇਣ ਵਾਲਾ ਹੈ। ਇੱਕ ਜਿਸ ਵੇਲੇ ਗੁਰਬਾਣੀ ਦੇ ਵਿੱਚ ਕਿਤੇ ਰਾਮਦਾਸ ਲਫ਼ਜ਼ ਆ ਜਾਂਦਾ ਹੈ ਤੇ ਨਾਲ ਸਰੋਵਰ ਦਾ ਨਾਂ ਆ ਜਾਂਦਾ ਹੈ, ਰਾਮਦਾਸ ਸਰੋਵਰ, ਤੇ ਅਸੀਂ ਫਟਾਫਟ ਸਾਡੀ ਮਾਨਸਿਕਤਾ ਅੰਮ੍ਰਿਤਸਰ ਪਹੁੰਚ ਜਾਂਦੀ ਹੈ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਣਿਆ ਹੋਇਆ ਜਿਹੜਾ ਸਰੋਵਰ ਹੈ, ਅਸੀਂ ਉਹਦੇ ਨਾਲ ਉਹਦਾ ਮੇਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇੱਥੋਂ ਤੱਕ ਕਿ ਕਈਆਂ ਦੇ ਬੜੇ ਸਵਾਲ ਵੀ ਆਉਂਦੇ ਨੇ ਕਿ ਜੀ ਜੇ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਸਰੋਵਰ ਬਣਾਇਆ ਤੇ ਉਹਨੂੰ ਇੱਕ ਤੀਰਥ ਦੇ ਤੌਰ 'ਤੇ ਬਣਾਇਆ, ਇਸੇ ਵਾਸਤੇ ਬਣਾਇਆ ਵੀ ਸਿੱਖ ਜਾ ਕੇ ਉੱਥੇ ਇਸ਼ਨਾਨ ਕਰਨ। ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ ਕਿਉਂ ਬਣਵਾਇਆ ਇਹਦੀ ਗੱਲ ਬਾਅਦ ਦੇ ਵਿੱਚ ਕਰਾਂਗਾ, ਇਸ ਵਿਸ਼ੇ ਨੂੰ ਆਪਾਂ ਪੂਰੀ ਤਰ੍ਹਾਂ ਵਿਚਾਰਾਂਗੇ। ਲੇਕਿਨ ਪਹਿਲਾਂ ਮੈਂ ਰਾਮਦਾਸ ਸਰੋਵਰ ਲਫ਼ਜ਼ ਕਿਸ ਦੇ ਵਾਸਤੇ ਆਇਆ, ਪਹਿਲਾਂ ਤਾਂ ਰਾਮਦਾਸ ਕਿਹਨੂੰ ਕਿਹਾ ਗਿਆ, ਕਿ ਸਾਰੀ ਹਰ ਜਗ੍ਹਾ ਤੇ ਗੁਰੂ ਰਾਮਦਾਸ ਪਾਤਸ਼ਾਹ ਵਾਸਤੇ ਹੀ ਆ ਰਿਹਾ, ਚੌਥੇ ਨਾਨਕ ਵਾਸਤੇ ਹੀ ਆ ਰਿਹਾ ਜਾਂ ਕਿਸੇ ਹੋਰ ਸੰਦਰਭ 'ਚ ਵੀ ਆ ਰਿਹਾ, ਪਹਿਲਾਂ ਇਹ ਸਮਝਾਂਗੇ, ਉਹਦੇ ਬਾਅਦ ਉਸ ਗੱਲ ਨੂੰ ਜਿਹੜਾ ਆਪਾਂ ਸਮਝਾਂਗੇ। ਅੱਜ ਜਿਹੜੇ ਦੋ ਪ੍ਰਮਾਣ ਮੈਂ ਆਪ ਜੀ ਨਾਲ ਸਾਂਝੇ ਕਰਨੇ ਨੇ, ਦੋਨੋਂ ਗੁਰੂ ਅਰਜਨ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਪਹਿਲਾ ਪ੍ਰਮਾਣ ਸੁਖਮਨੀ ਬਾਣੀ ਦੇ ਵਿੱਚੋਂ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ, ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਸੰਤਨ ਪਾਏ ਤਿਨ ਪਾਇਆ, ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ, ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ, ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਰਾਮਦਾਸ ਕੌਣ ਹੈ? ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਜਿਹਦੇ ਹਿਰਦੇ 'ਚ ਅਕਾਲ ਪੁਰਖ ਦਾ ਨਿਵਾਸ ਹੋਇਆ ਹੋਇਆ, ਪਾਰ ਬ੍ਰਹਮ ਦਾ ਨਿਵਾਸ ਹੋਇਆ ਹੋਇਆ, ਹਰ ਮਨੁੱਖ ਰਾਮਦਾਸ ਹੈ। ਤਿਸ ਕਾ ਨਾਮ ਸਤ ਰਾਮਦਾਸ, ਸੱਚਮੁੱਚ ਉਹਦਾ ਨਾਮ ਜਿਹੜਾ ਰਾਮਦਾਸ ਹੈ। ਆਤਮ ਰਾਮ ਤਿਸ ਨਦਰੀ ਆਇਆ, ਆਪਣੇ ਹਿਰਦੇ 'ਚ ਵਸਦਾ ਪਰਮੇਸ਼ਰ ਜਿਹੜਾ ਉਹਨੂੰ ਨਜ਼ਰ ਆ ਗਿਆ, ਉਹਨੂੰ ਸੋਝੀ ਪੈ ਗਈ, ਉਹਨੇ ਬਾਹਰ ਖੋਜਣ ਦੀ ਬਜਾਏ ਅੰਦਰ ਖੋਜਣਾ ਸ਼ੁਰੂ ਕਰ ਦਿੱਤਾ। ਦਾਸ ਸੰਤਨ ਪਾਏ ਤਿੰਨ ਪਾਇਆ, ਕਿੰਨੇ? ਆਤਮ ਰਾਮ ਤਿਸ ਨਦਰੀ ਆਇਆ। ਔਰ ਉਹਦਾ ਅਗਲਾ ਗੁਣ ਕੀ ਹੈ? ਸਦਾ ਨਿਕਟ ਨਿਕਟ ਹਰ ਜਾਨ। ਉਸ ਪਰਮੇਸ਼ਰ ਨੂੰ ਸਦਾ ਹਾਜ਼ਰ ਨਾਜ਼ਰ ਸਮਝਦਾ, ਨੇੜੇ ਤੋਂ ਨੇੜੇ ਸਮਝਦਾ। ਇਹ ਤਾਂ ਮੈਂ ਬੜੀ ਵਾਰੀ ਕਿਹਾ, ਅਸੀਂ ਸਾਰੇ ਕਹਿੰਦੇ ਜ਼ਰੂਰ ਹਾਂ ਪਰ ਸਮਝਦੇ ਨਹੀਂ। ਜੇ ਸਮਝਦੇ ਹੋਈਏ ਕਿ ਸਾਡੇ ਬਿਲਕੁਲ ਨਾਲ ਹੈ, ਹਰ ਵੇਲੇ ਸਾਡੇ ਹਰ ਕਰਮ ਨੂੰ ਦੇਖ ਰਿਹਾ, ਜਦ ਸਾਡੇ ਅੰਦਰ ਹੀ ਬੈਠਾ ਹੈ, ਤੇ ਫਿਰ ਕੋਈ ਮੰਦ ਕਰਮ ਸਾਡੇ ਕੋਲੋਂ ਹੋਵੇ ਨਹੀਂ, ਕਿਸੇ ਲਈ ਮੰਦ ਸ਼ਬਦ ਸਾਡੇ ਮੂੰਹੋਂ ਨਾ ਨਿਕਲਣ, ਕਿਸੇ ਦੀ ਨਿੰਦਾ ਚੁਗਲੀ ਨਾ ਹੋਵੇ, ਕੋਈ ਪਾਪ ਕਰਮ ਨਾ ਹੋਵੇ, ਸਾਡੇ ਪੈਰ ਕਿਸੇ ਗਲਤ ਪਾਸੇ ਨਾ ਜਾਣ, ਸਾਡੇ ਹੱਥ ਕੋਈ ਗਲਤ ਕੰਮ ਨਾ ਕਰਨ। ਅਗਰ ਇਹ ਸਭ ਕੁਝ ਹੋ ਰਿਹਾ ਤਾਂ ਇਹਦਾ ਮਤਲਬ ਹੈ ਅਸੀਂ ਆਤਮ ਰਾਮ ਤਿਸ ਨਦਰੀ ਆਇਆ ਨਹੀਂ ਹੋਇਆ, ਸਦਾ ਨਿਕਟ ਨਿਕਟ ਹਰ ਜਾਨ ਨਹੀਂ ਹੋਇਆ। ਔਰ ਜਿਹਨੇ ਜਾਣ ਲਿਆ ਨਾ, ਉਹਦੇ ਬਾਰੇ ਸਤਿਗੁਰੂ ਕਹਿੰਦੇ ਨੇ ਸੋ ਦਾਸ ਦਰਗਹਿ ਪ੍ਰਵਾਨ, ਉਹ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਿਆ। ਆਪਣੇ ਦਾਸ ਕੋ ਆਪ ਕਿਰਪਾ ਕਰੇ। ਅਸਲ ਦੇ ਵਿੱਚ ਤਾਂ ਗੱਲ ਇਹ ਹੈ, ਇਹ ਹੁੰਦਾ ਹੀ ਤਾਂ ਹੈ ਜਦੋਂ ਉਸ ਅਕਾਲ ਪੁਰਖ ਦੀ ਆਪਣੀ ਬਖਸ਼ਿਸ਼ ਹੋ ਜਾਂਦੀ ਹੈ ਸਾਡੇ ਤੇ। ਬਖਸ਼ਿਸ਼ ਤਾਂ ਹੋਏਗੀ ਅਸੀਂ ਬਖਸ਼ਿਸ਼ ਦੇ ਪਾਤਰ ਬਣਾਂਗੇ। ਇਹ ਵੀ ਬਹੁਤ ਵਾਰੀ ਮੈਂ ਵਿਚਾਰ ਕਰ ਚੁੱਕਾ। ਅਸੀਂ ਸਾਰਾ ਕਸੂਰ ਜਿਹੜਾ ਹੈ ਨਾ ਉਹ ਅਕਾਲ ਪੁਰਖ ਦਾ ਹੀ ਕੱਢ ਦਿੰਦੇ ਹਾਂ। ਦੇਖੋ ਜੀ, ਬਾਣੀ ਵੀ ਕਹਿੰਦੀ ਹੈ ਵੀ ਜਦੋਂ ਉਹਦੀ ਬਖਸ਼ਿਸ਼ ਹੋਏਗੀ, ਆਮ ਤੌਰ 'ਤੇ ਜਿਹੜੇ ਸਿੱਖਾਂ ਪਰਿਵਾਰਾਂ 'ਚੋਂ ਜਨਮ ਲੈ ਕੇ ਸਿੱਖੀ ਤੋਂ ਦੂਰ ਹੋਏ ਨੇ, ਪਤਿਤ ਹੋਏ ਨੇ, ਉਹਨਾਂ ਦੀ ਆਮ ਗੱਲ ਹੁੰਦੀ ਹੈ, ਉਹ ਜੀ ਜਦੋਂ ਅਕਾਲ ਪੁਰਖ ਦੀ ਬਖਸ਼ਿਸ਼ ਹੋਏਗੀ ਹੋ ਜਾਏਗਾ, ਉਹਦੀ ਹੁਕਮ ਨਾਲ ਹੀ ਹੋਣਾ ਹੈ। ਇਹਦਾ ਮਤਲਬ ਸਾਰਾ ਕਸੂਰ ਤਾਂ ਜਿਹੜਾ ਉਹ ਅਕਾਲ ਪੁਰਖ ਦਾ ਹੀ ਹੈ, ਤੇਰਾ ਤਾਂ ਕਸੂਰ ਹੈ ਹੀ ਨਹੀਂ। ਅਸੀਂ ਉਹਦੇ ਪਾਤਰ ਤੇ ਬਣੀਏ। ਜੇ ਕੋਈ ਭਾਂਡਾ ਬਾਰਿਸ਼ ਦੇ ਵਿੱਚ ਮੂਧਾ ਪਿਆ ਹੋਵੇ ਤੇ ਆਸ ਕਰੀਏ ਵੀ ਉਹ ਪਾਣੀ ਨਾਲ ਭਰ ਜਾਏ, ਬਾਰਿਸ਼ ਦੀਆਂ ਕੁਝ ਬੂੰਦਾਂ ਉਹਦੇ ਵਿੱਚ ਵੀ ਪੈ ਜਾਣ, ਉਹ ਤਾਂ ਸੰਭਵ ਨਹੀਂ। ਜਿਹੜਾ ਸਿੱਧਾ ਪਿਆ ਹੋਏਗਾ ਉਹ 'ਤੇ ਹੀ ਪੈਣਗੀਆਂ। ਜੇ ਬਖਸ਼ਿਸ਼ ਦੇ ਪਾਤਰ ਬਣਾਂਗੇ ਤੇ ਉਹਦੀ ਬਖਸ਼ਿਸ਼ ਵੀ ਹੋਏਗੀ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਫਿਰ ਉਹਨੂੰ ਸਾਰੀ ਸਮਝ ਆ ਜਾਂਦੀ ਹੈ, ਸਾਰੀ ਸੋਝ ਆ ਜਾਂਦੀ ਹੈ ਕਿ ਅਕਾਲ ਪੁਰਖ ਤੇ ਮੇਰੇ ਅੰਦਰ ਹੀ ਵਸਦਾ ਪਿਆ, ਅਕਾਲ ਪੁਰਖ ਤੇ ਮੇਰੇ ਨੇੜੇ ਤੋਂ ਨੇੜੇ ਹੈ। ਸਗਲ ਸੰਗ ਆਤਮ ਉਦਾਸ, ਜਿਹੜਾ ਸਾਰਿਆਂ ਵਿੱਚ ਰਹਿੰਦਾ ਹੈ ਲੇਕਿਨ ਉਹਨਾਂ ਦੇ ਮੋਹ ਦੇ ਵਿੱਚ ਭਿੱਜਦਾ ਨਹੀਂ, ਆਤਮ ਤੌਰ ਆਤਮਾ ਤੌਰ ਤੇ ਉਦਾਸ ਰਹਿੰਦਾ, ਨਿਰਲੇਪ ਰਹਿੰਦਾ। ਜੈਸੇ ਜਲ ਮੈਂ ਕਲ ਕਮਲ ਨਿਰਾਲਮ ਮ੍ਰਿਗਾਈ ਨੈ ਸਾਨੇ, ਐਸੀ ਅਵਸਥਾ ਵਿੱਚ ਰਹਿੰਦਾ ਹੈ। ਸੰਸਾਰ ਦੇ ਵਿੱਚ ਰਹਿੰਦਾ ਹੋਇਆ, ਸਭ ਨੂੰ ਮਿਲਦਾ ਗਿਲਦਾ ਹੋਇਆ, ਹੱਸਦਾ ਖੇਡਦਾ ਸਭ ਕੁਝ, ਲੇਕਿਨ ਫਿਰ ਵੀ ਮੋਹ ਮਾਇਆ ਦੇ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਜਿਹੜੇ ਰਾਮ ਦੇ ਦਾਸ ਬਣ ਜਾਂਦੇ ਨੇ, ਉਸ ਅਕਾਲ ਪੁਰਖ ਦੇ ਸੇਵਕ ਬਣ ਜਾਂਦੇ ਨੇ, ਉਹਨਾਂ ਦਾ ਇਹੋ ਜਿਹਾ ਜੀਵਨ ਹੋ ਜਾਂਦਾ ਹੈ। ਆ ਜਿਹੜਾ ਉੱਪਰਲੀਆਂ ਅੱਠ ਪੰਕਤੀਆਂ ਦੇ ਵਿੱਚ ਦੱਸਿਆ, ਇਹੋ ਜਿਹਾ ਉਹਨਾਂ ਦਾ ਜੀਵਨ ਹੋ ਜਾਂਦਾ ਹੈ। ਜਿਹਨਾਂ ਦਾ ਇਹੋ ਜੀਵਨ ਹੋ ਗਿਆ, ਉਹ ਸਾਰੇ ਰਾਮਦਾਸ ਨੇ। ਫੈਸਲਾ ਮੇਰਾ ਨਹੀਂ, ਫੈਸਲਾ ਗੁਰਬਾਣੀ ਦਾ ਹੈ। ਮੈਂ ਤੇ ਸਿਰਫ ਤੁਹਾਨੂੰ ਗੁਰਬਾਣੀ ਦਾ ਉਹ ਵਿਚਾਰ ਕਰਕੇ ਹੀ ਦੱਸ ਰਿਹਾ। ਇੱਕ ਗੁਰੂ ਅਰਜਨ ਸਾਹਿਬ ਦਾ ਹੀ ਹੋਰ ਸ਼ਬਦ, ਉਹਦੀਆਂ ਤਿੰਨ ਪੰਕਤੀਆਂ ਆਪ ਜੀ ਨਾਲ ਸਾਂਝੀਆਂ ਕਰਾਂਗਾ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਹਰ ਆਰਾਧਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ, ਹਰ ਜੀਉ ਨਾਮ ਪਰਿਓ ਰਾਮਦਾਸ। ਮੈਨੂੰ ਤੇ ਉਹਦੀ ਆਰਾਧਨਾ ਕਰਨ ਦੀ ਜਾਚ ਹੀ ਨਹੀਂ ਆਉਂਦੀ। ਹਰ ਆਰਾਧਨਾ ਜਾਣਾ ਰੇ। ਲੋਕੀ ਬੜੀਆਂ ਪੂਜਾ ਕਰਦੇ ਫਿਰਦੇ ਨੇ, ਧੂਫਾਂ ਬਾਲਦੇ ਨੇ, ਪਰਕਰਮਾ ਕਰਦੇ ਨੇ, ਤਿਲਕ ਲਾਉਂਦੇ ਨੇ। ਮੈਨੂੰ ਤਾਂ ਜਾਚ ਹੀ ਨਹੀਂ ਆਉਂਦੀ ਹਰ ਆਰਾਧਨਾ ਜਾਣਾ ਰੇ। ਮੈਂ ਤੇ ਸਿਰਫ ਉਹਨੂੰ ਯਾਦ ਰੱਖਣਾ ਹਰ ਵੇਲੇ, ਹਰ ਹਰ ਗੁਰ ਗੁਰ ਕਰਤਾ ਰੇ। ਗੁਰੂ ਦੇ ਹੁਕਮ 'ਚ ਚੱਲਣਾ, ਗੁਰੂ ਦੀ ਬਾਣੀ ਨੂੰ ਵਿਚਾਰਨਾ, ਪੜ੍ਹਨਾ ਤੇ ਉਸ ਅਕਾਲ ਪੁਰਖ ਨੂੰ ਯਾਦ ਰੱਖਣਾ, ਬਸ ਆਹ ਮੇਰਾ ਤਾਂ ਕੰਮ, ਹਰ ਹਰ ਗੁਰ ਗੁਰ ਕਰਤਾ ਰਹੇ। ਹੁਣ ਕਿਉਂਕਿ ਮੈਂ ਹਰ ਵੇਲੇ ਹਰ ਹਰ ਗੁਰ ਗੁਰ ਕਰ ਰਿਹਾ, ਹਰ ਜੀਉ ਨਾਮ ਪਰਿਓ ਰਾਮਦਾਸ, ਮੇਰਾ ਨਾਂ ਰਾਮਦਾਸ ਪੈ ਗਿਆ, ਕਿਉਂਕਿ ਮੈਂ ਜੀਵਨ ਕਰਕੇ ਉਹਦਾ ਦਾਸ ਬਣ ਗਿਆ। ਮੈਂ ਉਹਦੇ ਵਿੱਚ ਹੀ ਲੀਨ ਰਹਿਣਾ, ਹਰ ਹਰ ਗੁਰ ਗੁਰ ਕਰਤਾ ਰਿਹਾ, ਉਹਦੀਆਂ ਬਾਤਾਂ ਪਾਉਣਾ। ਇਹ ਹੈ ਰਾਮਦਾਸ ਲਫ਼ਜ਼। ਕੱਲ੍ਹ ਨੂੰ ਆਪਾਂ ਰਾਮਦਾਸ ਸਰੋਵਰ ਬਾਰੇ ਜਾਣਕਾਰੀ ਹਾਸਲ ਕਰਾਂਗੇ। ਉੱਥੇ ਫਿਰ ਇਹ ਵੀ ਵਿਚਾਰਾਂਗੇ ਵੀ ਕਿਉਂ ਬਣਾਇਆ। ਪਹਿਲਾਂ ਸਮਝ ਲਈਏ ਰਾਮਦਾਸ ਸਰੋਵਰ ਹੈ ਕੀ। ਫਿਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਰੋਵਰ ਬਣਾਇਆ, ਉਹਦੇ ਬਾਰੇ ਵੀ ਵਿਚਾਰ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।